ਸੋ ਸਾਡੇ ਨਾਲ ਜੁੜੇ ਨੇ ਥਾਣਾ ਅਨਾਜ ਮੰਡੀ ਦੇ ਮੁਖੀ ਇੰਸਪੈਕਟਰ ਸੁਖਵਿੰਦਰ ਸਿੰਘ ਗਿੱਲ ਜੀ। ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ on air ਤੇ। ਗਿੱਲ ਸਾਹਿਬ, ਦੱਸੋਗੇ, ਇੱਕ ਤੁਹਾਡੇ ਇਲਾਕੇ ਦੇ ਵਿੱਚ ਗੁਰਦਿਆਲ ਸਿੰਘ ਨੇ ਕੰਪਲੇਂਟ ਕਰਾਈ ਹੈ ਕਿ ਉਹਨਾਂ ਦੇ ਸੁਪੁੱਤਰ ਆਦਰਸ਼ ਕੁਮਾਰ ਦੀ, ਜੋ ਕਿ ਉਸਦੇ ਯਾਰਾਂ ਦੋਸਤਾਂ ਵਰੁਣ ਤੇ ਪੁੱਤਰ ਪ੍ਰੀਤਮ ਸਿੰਘ ਤੇ ਇੱਕ ਉਹਦਾ ਹੋਰ ਯਾਰ ਦੋਸਤ ਹੈ ਅੰਕੁਰ, ਉਹਨਾਂ ਨੇ ਜ਼ਬਰਦਸਤੀ ਟੀਕਾ ਲਗਾ ਕੇ ਉਸਦੇ ਲੜਕੇ ਦੀ ਮੌਤ ਹੋ ਗਈ।
ਜੀ ਜੋਸ਼ੀ ਜੀ।
ਇਹ ਮਾਮਲਾ ਕੀ ਹੈ ਜੀ, ਮਾੜਾ ਸਾਨੂੰ ਦੱਸੋਗੇ?
ਇਹ ਸਾਨੂੰ ਆਪਣਾ ਇਹ ਚ ਕੰਪਲੇਨੈਂਟ ਹੈਗੇ ਨੇ ਜੋਸ਼ੀ ਜੀ, ਗੁਰਦਿਆਲ ਜੀ।
ਜੀ।
ਗੁਰਦਿਆਲ ਸਿੰਘ ਵੱਲੋਂ ਸੀਗੀ ਬਿਆਨ ਲਿਖਾਏ ਗਏ ਨੇ ਵੀ ਮੇਰਾ ਬੇਟਾ ਹਰਸ਼ ਸੀਗਾ, ਜੋ ਇਹਦੇ ਦੋ ਆਹ ਦੋਸਤ ਨੇ ਅੰਕੁਰ ਤੇ ਵਰੁਣ, ਹਨਾ, ਵੀ ਇਹਨਾਂ ਨੇ ਇਕੱਠਿਆਂ ਨੇ ਕੋਈ ਨਸ਼ਾ ਵਗੈਰਾ ਕੀਤਾ, ਹਨਾ, ਉਹ ਵੈਰੀਫਾਈ ਕਰਾਂਗੇ, ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਕੀ ਸੀਗਾ, ਹਨਾ।
ਜੀ। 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 ਜੀ।
ਉਦੋਂ ਬਾਅਦ ਉਹ ਇਸ ਸੰਬੰਧੀ FIR ਦਰਜ ਕਰ ਲਿੱਤੀ ਗਈ ਜੀ, 130 ਨੰਬਰ FIR ਆ ਜੀ।
ਮਾਮਲਾ ਦਰਜ ਕਰ ਲਿਆ ਜੀ? ਜੀ।
19 ਤਰੀਕ ਦੀ ਹੈ ਜੀ, ਯੈਸਟਰਡੇ, ਅੰਡਰ ਸੈਕਸ਼ਨ 105, 238 ਤੇ 3 BNS, ਜਿਹੜਾ ਭਾਰਤੀ ਨਿਆਂ ਸੰਹਿਤਾ ਤਹਿਤ ਇਹਦੇ ਅਸੀਂ FIR ਦੋ
ਜੀ। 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 ਸਰ, ਦੋਸ਼ੀ ਗ੍ਰਿਫਤਾਰ ਹੋ ਗਏ ਜੀ?
ਦੋਸ਼ੀ ਕਰ ਰਹੇ ਹਾਂ ਜੀ ਉਹਨਾਂ ਦੀ ਭਾਲ, ਹਨਾ।
ਜੀ।
ਅੰਕੁਰ ਤੇ ਵਰੁਣ ਦੋ ਜਣੇ ਨੇ, ਹਨਾ।
ਜੀ।
ਜਲਦੀ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਤੇ ਮਾਣਯੋਗ ਕੋਰਟ ਤੋਂ ਉਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੀ ਤਫਤੀਸ਼ ਅਮਲ ਚ ਲਿਆਂਦੀ ਜਾਊਗੀ ਵੀ ਜੇ ਨਸ਼ੇ ਵਾਲੀ ਗੱਲ ਆ ਇੱਕ ਤਾਂ ਉਹ ਕਲੀਅਰ ਕੀਤੀ ਜਾਊਗੀ, ਜੇ ਕਿੱਥੋਂ ਲੈ ਕੇ ਆਏ ਨੇ ਉਹ ਵੀ ਕਲੀਅਰ ਕੀਤਾ ਜਾਊਗਾ
ਜੀ। ਜੀ। ਧੰਨਵਾਦ ਤੁਹਾਡਾ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ।
ਜੀ।
ਸੋ ਸਾਡੇ ਨਾਲ ਸੀ ਥਾਣਾ ਮੁਖੀ ਅਨਾਜ ਮੰਡੀ ਸੁਖਵਿੰਦਰ ਸਿੰਘ ਗਿੱਲ ਜੀ, ਜਿਨ੍ਹਾਂ ਦੱਸਿਆ ਕਿ ਮਾਮਲੇ ਦੀ ਤਫਤੀਸ਼ ਜਾਰੀ ਹੈ ਔਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਅਸੀਂ ਕੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੋਸ਼ੀ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਪੁਲਿਸ ਵੱਲੋਂ ਥਾਣਾ ਅਨਾਜ ਮੰਡੀ ਵਿਖੇ ਅੱਜ ਇੱਕ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਨੌਜਵਾਨ 20 ਸਾਲ ਜਿਸ ਦੀ ਉਮਰ ਹੈ ਤੇ ਉਸਦੇ ਦੋਸਤਾਂ ਵੱਲੋਂ ਜ਼ਬਰਦਸਤੀ ਉਸ ਤੇ ਟੀਕਾ ਜਿਹੜਾ ਕਿ ਲਗਾਇਆ ਗਿਆ, ਜਿਸ ਤੋਂ ਬਾਅਦ ਨੌਜਵਾਨ ਦੀ ਹਾਲਤ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਉਹਦੀ ਜਿਹੜੀ ਦੋਸਤਾਂ ਵੱਲੋਂ ਲਾਸ਼ ਨੂੰ ਖੁਰਦ-ਬੁਰਦ ਦੀ ਨੀਅਤ ਦੇ ਨਾਲ ਪਟਿਆਲਾ ਦੇ ਅਲੀਪੁਰ ਦੇ ਕੋਲ ਸੁੱਟ ਕੇ ਫਰਾਰ ਹੋ ਗਏ। ਇਹ ਮਾਮਲਾ ਹੈਗਾ 15 ਤਰੀਕ ਨੂੰ ਥਾਣਾ ਅਨਾਜ ਮੰਡੀ ਦੇ ਵਿੱਚ ਗੁਰਦਿਆਲ ਸਿੰਘ ਨੇ ਇੱਕ ਕੰਪਲੇਂਟ ਦਰਜ ਕਰਾਈ ਹੈ ਕਿ ਉਹਨਾਂ ਦਾ ਲੜਕਾ ਅਰਸ਼, ਜੋ ਕਿ ਟੇਲਰ ਦਾ ਕੰਮ ਕਰਦਾ, ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੇ ਗਿਆ, ਪਰ ਉਹ ਰਾਤ ਨੂੰ ਘਰ ਵਾਪਸ ਨਹੀਂ ਆਇਆ। ਤਾਂ 16 ਤਰੀਕ ਨੂੰ ਜਦੋਂ ਪਰਿਵਾਰਕ ਨੇ ਆਪਣੇ ਬੱਚੇ ਨੂੰ ਲੱਭਣਾ ਚਾਹਿਆ ਤਾਂ ਕਿਸੇ ਵਿਅਕਤੀ ਦਾ ਫੋਨ ਆਇਆ ਕਿ ਤੁਹਾਡੇ ਬੱਚੇ ਦੀ ਡੈੱਡ ਬੋਡੀ ਜੋ ਕਿ ਅਲੀਪੁਰ ਦੇ ਕੋਲ ਪਈ ਹੈ। ਮਾਮਲਾ ਉਸ ਤੋਂ ਬਾਅਦ ਪੁਲਿਸ ਪਹੁੰਚੀ, ਪੁਲਿਸ ਨੇ ਪੜਤਾਲ ਕੀਤੀ। ਪੜਤਾਲ ਦੌਰਾਨ ਪਤਾ ਚੱਲਿਆ ਕਿ ਲੜਕੇ ਦੇ ਦੋ ਜੋ ਦੋਸਤ ਹੈ, ਅੰਕੁਰ ਤੇ ਇੱਕ ਉਹਦਾ ਹੋਰ ਦੋਸਤ ਹੈ, ਜਿਨ੍ਹਾਂ ਵੱਲੋਂ ਉਸ ਨੌਜਵਾਨ ਨੂੰ ਜ਼ਬਰਦਸਤੀ ਟੀਕਾ ਲਗਾ ਕੇ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਥਾਣਾ ਅਨਾਜ ਮੰਡੀ ਦੇ ਇੰਸਪੈਕਟਰ ਸੁਖਵਿੰਦਰ ਸਿੰਘ ਗਿੱਲ ਨੇ ਸਾਡੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਇਸ ਸੰਬੰਧੀ ਅਨਾਜ ਮੰਡੀ ਵਿਖੇ ਮ੍ਰਿਤਕ ਜਿਹੜਾ ਕਿ ਨੌਜਵਾਨ ਹੈ ਅਰਸ਼, ਉਸ ਦੇ ਦੋ ਦੋਸਤਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਮਾਮਲੇ ਦੀ ਪੜਤਾਲ ਜਾਰੀ ਹੈ, ਅਗਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪਰ ਜਦੋਂ ਸਾਡੀ ਟੀਮ ਵੱਲੋਂ ਮ੍ਰਿਤਕ ਨੌਜਵਾਨ ਦੇ ਪਿਤਾ ਗੁਰਦਿਆਲ ਸਿੰਘ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਸੁਪੁੱਤਰ ਜੋ ਕਿ ਇੱਕ ਟੇਲਰ ਦਾ ਕੰਮ ਕਰਦਾ ਸੀ, ਰੋਜ਼ਾਨਾ ਦੀ ਤਰ੍ਹਾਂ ਘਰੋਂ ਗਿਆ ਪਰ ਉਹ ਵਾਪਸ ਨਹੀਂ ਆਇਆ। ਉਹਨਾਂ ਕਿਹਾ ਕਿ ਮੇਰੇ ਬੱਚੇ ਨੂੰ ਉਸਦੇ ਦੋ ਯਾਰਾਂ ਦੋਸਤਾਂ ਵੱਲੋਂ ਨਸ਼ੇ ਦਾ ਟੀਕਾ ਲਗਾ ਕੇ ਉਸਦੀ ਮੌਤ ਹੋ ਗਈ। ਇਹ ਮਾਮਲਾ ਬਹੁਤ ਹੀ ਜਾਂਚ ਜਿਹੜੀ ਕਿ ਪੁਲਿਸ ਕਰ ਰਹੀ ਹੈ, ਸ਼ੱਕੀ ਹਾਲਤ ਦੇ ਵਿੱਚ ਮੌਤ ਹੋਈ ਹੈ, ਟੀਕਾ ਕਿਹੜਾ ਸੀ ਇਹ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਾਂ ਪੁਲਿਸ ਦੀ ਤਫਤੀਸ਼ ਦੇ ਸਾਹਮਣੇ ਹੀ ਆਏਗਾ ਆਖਿਰ ਮੌਤ ਦੇ ਕਾਰਨ ਕਿਆ ਸੀ। ਪਰ ਰੋਜ਼ਾਨਾ ਹੀ ਇਵੇਂ ਜਿਹੜੇ ਕਿ ਨੌਜਵਾਨ ਟੀਕਿਆਂ ਦੇ ਨਾਲ, ਜਿਹੜੀ ਨਸ਼ੀਲੇ ਟੀਕੇ ਲੱਗ ਰਹੇ ਜਾਂ ਸਿੰਥੈਟਿਕ ਡਰੱਗਸ ਦੇ ਨਾਲ ਮੌਤਾਂ ਹੋ ਰਹੀਆਂ, ਇਹ ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਪੁਲਿਸ ਵੱਲੋਂ ਭਾਵੇਂ ਮਾਮਲੇ ਰੋਜ਼ਾਨਾ ਦਰਜ ਕੀਤੇ ਜਾ ਰਹੇ ਨੇ, ਸਮਗਲਰ ਅਰੈਸਟ ਕੀਤੇ ਜਾ ਰਹੇ ਨੇ, ਪਰ ਇਹ ਜਿਹੜਾ ਸਿੰਥੈਟਿਕ ਡਰੱਗਸ ਹੈ ਇਸ ਨੂੰ ਨੌਜਵਾਨਾਂ ਨੇ ਆਪਣੀ ਲਪੇਟ 'ਚ ਲੈ ਲਿਆ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।